ਆਮ ਆਦਮੀ ਪਾਰਟੀ ਵੱਲੋਂ ਬਹਾਵਲ ਵਾਸੀ ਕੇਰਾ ਖੇੜਾ ਢਾਣੀ ਸੁੱਚਾ ਸਿੰਘ ਬਲਾਕ ਸੰਮਤੀ ਜ਼ੋਨ ਤੋਂ ਦਰਸ਼ਨ ਸਿੰਘ ਸੋਹਲ ਚੋਣ ਮੈਦਾਨ ਦੇ ਵਿੱਚ ਡਟੇ ਹੋਏ ਹਨ ਤੇ ਉਹਨਾਂ ਵੱਲੋਂ ਅੱਜ ਬਹਾਵਲ ਵਾਸੀ ਸਮੇਤ ਦੂਜੇ ਪਿੰਡਾਂ ਵਿੱਚ ਘਰ ਘਰ ਜਾ ਕੇ ਵੋਟਾਂ ਮੰਗੀਆਂ ਗਈਆਂ। ਇਸ ਮੌਕੇ ਤੇ ਸਰਪੰਚ ਮਨਪ੍ਰੀਤ ਸਿੰਘ ਵੀ ਉਹਨਾਂ ਦੇ ਨਾਲ ਤੇ ਹੋਰ ਅਹੁਦੇਦਾਰ ਤੇ ਵਰਕਰ ਵੀ ਹਾਜ਼ਰ ਸਨ, ਜਿਨ੍ਹਾਂ ਨੇ ਲੋਕਾਂ ਨੂੰ ਵੋਟਾਂ ਦੀ ਅਪੀਲ ਕੀਤੀ।
ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬਹਾਵਲ ਵਾਸੀ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹਾਂ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ। ਦਰਸ਼ਨ ਸਿੰਘ ਬਲਾਕ ਸੰਮਤੀ ਮੈਂਬਰ ਅਤੇ ਮਿੰਕੂ ਕੁੰਡਲ ਜ਼ਿਲ੍ਹਾ ਪ੍ਰੀਸ਼ਦ ਦੇ ਹੱਕ ਦੇ ਵਿੱਚ।
ਅਸੀਂ ਆਪਣੇ ਪਿੰਡ ਬਹਾਵਲ ਵਾਸੀ ਵਿੱਚ ਡੋਰ ਟੂ ਡੋਰ ਦਾ ਪ੍ਰੋਗਰਾਮ ਬਣਾਇਆ ਜੀ ਤੇ ਲੋਕਾਂ ਨਾਲ ਮਿਲ ਕੇ ਜੋ ਸਰਕਾਰ ਦੇ ਪ੍ਰੋਗਰਾਮ ਚੱਲ ਰਹੇ ਉਹਨਾਂ ਬਾਰੇ ਜਾਗਰੂਕ ਕਰ ਰਹੇ ਹਾਂ ਜੀ ਔਰ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ ਵੀ ਸਰਕਾਰ ਦੇ ਹੱਕ 'ਚ ਵੋਟ। ਮੁੱਦੇ ਤਾਂ ਬਾਈ ਜੀ ਇੱਦਾਂ ਹੈ ਵੀ ਸਾਡੇ ਐਮਐਲਏ ਸਾਹਿਬ ਅਮਨਦੀਪ ਸਿੰਘ ਜੀ ਗੋਲਡੀ ਮੁਸਾਫਰ ਨੇ ਹਲਕੇ ਦੇ ਵਿੱਚ ਬਹੁਤ ਵਿਕਾਸ ਕਰਾਇਆ, 2200 ਕਰੋੜ ਰੁਪਏ ਦਾ ਲੈ ਕੇ ਆਏ ਆ ਪ੍ਰੋਜੈਕਟ ਕਈ, ਜਿਵੇਂ ਕਿ ਇੱਕ ਵਾਟਰ ਵਰਕਸ ਦਾ ਪ੍ਰੋਜੈਕਟ ਹੈ 700 ਕਰੋੜ ਦਾ, ਖਾਲੇ ਬਹੁਤ ਹਜ਼ਾਰਾਂ ਕਿਲੋਮੀਟਰ ਦੀ ਤਾਦਾਦ 'ਚ ਬਣਾਏ ਹੈ ਜੀ, ਸੜਕਾਂ ਵੀ ਨਵੀਆਂ ਆਈਆਂ ਜੀ, ਹੁਣ ਰਿਪੇਅਰ ਆਈ ਹੈ ਜੀ 200 ਕਿਲੋਮੀਟਰ ਦੀ ਜੀ, ਔਰ ਹੋਰ ਵੀ ਕਈ ਜੋ ਵੀ ਵਿਕਾਸ ਦੇ ਕੰਮ ਹੈ ਜੀ, ਸਾਰੇ ਮੁੱਦੇ ਸਰਕਾਰ ਸਾਂਝੇ ਕਰ ਰਹੇ। ਸਿੱਖਿਆ ਨੂੰ ਲੈ ਕੇ ਸਰਕਾਰ ਬਹੁਤ ਉਤਸ਼ਾਹਿਤ ਹੈ ਜੀ ਔਰ ਕਈ ਨਵੇਂ ਸਕੂਲ ਬਣਾਏ ਜੀ ਉਹਨਾਂ ਨੇ, ਐਮੀਨੈਂਸ ਸਕੂਲ, ਜਿਹਦਾ ਬਹੁਤ ਸੋਹਣਾ ਹੁਲਾਰਾ ਮਿਲ ਰਿਹਾ ਜੀ, ਬਹੁਤ ਬੱਚੇ ਤਰੱਕੀ ਕਰ ਰਹੇ ਨੇ ਜੀ ਔਰ ਸਾਡੇ ਹਲਕੇ ਨੂੰ 100 ਕਰੋੜ ਰੁਪਏ ਦਾ ਫੰਡ ਵੀ ਲੈ ਕੇ ਆਏ ਨੇ ਸਾਡੇ ਐਮਐਲਏ ਸਾਹਿਬ। ਹੁਣ ਆਹ ਡਿਸਪੈਂਸਰੀਆਂ ਵੀ ਬਣ ਰਹੀਆਂ ਜੀ ਨਵੀਆਂ ਕਈ ਪਿੰਡਾਂ 'ਚ, ਜਿਵੇਂ ਕਿ ਕੁੰਡਲ ਪਿੰਡ ਆਪਣੇ ਇੱਕ ਬਣ ਰਹੀ ਹੈ ਜੀ 1.5 ਕਰੋੜ ਰੁਪਏ ਦੀ ਲਾਗਤ। ਅਪੀਲ ਤਾਂ ਇਹੀ ਕਰਦੇ ਆ ਜੀ, ਸਰਕਾਰ ਵਧੀਆ ਕੰਮ ਕਰ ਰਹੀ ਹੈ ਤੇ ਸਰਕਾਰ ਦਾ ਸਹਿਯੋਗ ਦਿਓ ਔਰ ਇਹ ਜਿਹੜੀ ਕੜੀ ਵਿੱਚ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਰਹਿੰਦੀ ਸੀਗੀ ਜੀ, ਇਹਨੂੰ ਵੀ ਜੋੜੋ ਔਰ ਵਿਕਾਸ ਦੀ ਰਫ਼ਤਾਰ ਨੂੰ ਹੋਰ ਤੇਜ਼ ਕਰੋ ਜੀ।